ਜਿੰਨਾ ਪੈਸਾ ਚਾਹੋਗੇ, ਜਿੰਨਾ ਪੈਸਾ ਤੁਸੀਂ ਚਾਹੋਗੇ ਨਾ, ਤੁਸੀਂ ਉਨਾ ਪੈਸਾ ਤੁਸੀਂ ਕਮਾ ਸਕਦੇ ਹੋ। ਮੈਂ ਕਹਿੰਦਾ 10,000 ਨੂੰ ਗੋਲੀ ਮਾਰੋ, ਤੁਸੀਂ 10 ਲੱਖ ਰੁਪਈਆ ਕਮਾਓਗੇ। ਸੋਸ਼ਲ ਮੀਡੀਆ ਤੋਂ ਜਿੰਨਾ ਪੈਸਾ ਸੋਸ਼ਲ ਮੀਡੀਆ ਤੇ ਹੋਆ ਨਾ, ਉਨਾ ਪੈਸਾ ਤੁਸੀਂ ਕਿਤੇ ਨਹੀਂ ਕਮਾ ਸਕਦੇ, ਕਿਤੇ ਵੀ ਨਹੀਂ। ਐਵੇਂ ਮਹੀਨੇ ਕਮਾਈ ਆਊਗੀ, ਸੱਤਵੇਂ ਮਹੀਨੇ ਆਊਗੀ, ਉਹ 1 ਲੱਖ ਨਹੀਂ, 1 ਲੱਖ ਤੋਂ ਵੱਧ ਆਊਗੀ। ਉਹ ਵੀ ਤੁਸੀਂ ਘਰੇ ਬੈਠ ਕੇ, ਤੁਸੀਂ ਚਾਹੇ ਕੰਮ ਕਰਕੇ ਸੋ ਜਾਓ ਤਾਂ ਵੀ ਤੁਹਾਡੇ ਪੈਸੇ ਬਣਦੇ ਰਹਿਣਗੇ, ਕੰਮ ਕਰੋਗੇ ਤਾਂ ਵੀ ਪੈਸੇ ਬਣਦੇ। ਸੋਸ਼ਲ ਮੀਡੀਆ ਨੇ ਕਈ ਲੋਕਾਂ ਨੂੰ ਨਾ ਜ਼ੀਰੋ ਤੋਂ ਹੀਰੋ ਬਣਾਤਾ। ਤੁਸੀਂ ਕਹਿਣਾ ਵੀ ਯਾਰ ਮੈਂ ਤਾਂ 10,000 ਪਿੱਛੇ ਰੋਂਦਾ ਸੀ, ਅੱਜ ਤਾਂ ਮੈਨੂੰ 10 ਲੱਖ ਰੁਪਏ ਮਿਲਦਾ ਪਿਆ ਵਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਦੋਸਤੋ, ਕੀ ਤੁਹਾਨੂੰ ਇਹ ਗੱਲ ਦਾ ਪਤਾ ਵੀ ਜਿਹੜਾ ਸੋਸ਼ਲ ਮੀਡੀਆ ਵਾ, ਇਹ ਤੁਹਾਨੂੰ ਕਰੋੜਪਤੀ ਬਣਾ ਸਕਦਾ, ਇਹ ਤੁਹਾਨੂੰ ਜ਼ੀਰੋ ਤੋਂ ਹੀਰੋ ਬਣਾ ਸਕਦਾ? ਕਿਉਂਕਿ ਜਿਹੜੀ ਸੋਸ਼ਲ ਮੀਡੀਆ ਦੀ ਪਾਵਰ ਆ ਨਾ, ਸੋਸ਼ਲ ਮੀਡੀਆ ਦੀ ਪਾਵਰ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਪਾਵਰ ਅੱਜ ਦੇ ਸਮੇਂ ਦੇ ਵਿੱਚ। ਦੇਖੋ, ਆਪਾਂ ਸਾਰੇ ਅੱਜ ਦੇ ਸਮੇਂ ਦੇ ਵਿੱਚ ਆਪਾਂ ਸਾਰੇ ਜਿੰਨੇ ਵੀ ਹੈਗੇ ਆ, ਚਾਹੇ ਮੈਂ ਆ ਚਾਹੇ ਤੁਸੀਂ ਹੋ, ਸਾਰੇ ਆਪਾਂ ਸੋਸ਼ਲ ਮੀਡੀਆ ਨੂੰ ਆਪਾਂ ਵਰਤਦੇ ਹੀ ਆ। ਜੇ ਆਪਾਂ ਮੰਨ ਕੇ ਚੱਲੀਏ, ਹਰ ਇੱਕ ਇਨਸਾਨ ਘੱਟੋ ਘੱਟ ਦਿਨ ਦੇ ਵਿੱਚ 24 ਘੰਟੇ ਹੁੰਦੇ ਆ, 24 ਘੰਟੇ ਦੇ ਵਿੱਚੋਂ ਜੇ ਆਪਾਂ ਮੰਨ ਕੇ ਚੱਲੀਏ ਹਰ ਇੱਕ ਇਨਸਾਨ 8 ਤੋਂ 9 ਘੰਟੇ ਉਹ ਦਿਨ ਦੇ ਵਿੱਚ ਆਪਣਾ ਮੋਬਾਈਲ ਫੋਨ ਯੂਜ਼ ਕਰਦਾ ਹੀ ਕਰਦਾ, ਯਾਨੀ ਕਿ ਉਹ ਸੋਸ਼ਲ ਮੀਡੀਆ ਦੀ ਵਰਤੋਂ ਕਰਦਾ ਹੀ ਕਰਦਾ ਵਾ, ਚਾਹੇ ਉਹ ਫੇਸਬੁੱਕ ਆ, YouTube ਆ, ਇੰਸਟਾਗ੍ਰਾਮ ਆ। ਇਹ ਤਾਂ ਤਿੰਨ ਐਪਲੀਕੇਸ਼ਨਾਂ ਨੇ ਜਿਹੜੀਆਂ ਇਹ ਚੀਜ਼ਾਂ ਨੂੰ ਉਹ ਵਰਤਦਾ ਹੀ ਵਰਤਦਾ ਵਾ, ਇਹ ਤਿੰਨ ਚੀਜ਼ਾਂ ਨੂੰ ਉਹ ਵਰਤਦਾ ਹੀ ਵਰਤਦਾ ਵਾ ਡੇਲੀ ਦੇ ਵਿੱਚ ਆਪਣੀ ਰੂਟੀਨ ਦੇ ਵਿੱਚ। ਤੇ ਇਸ ਤੋਂ ਵੀ ਇਲਾਵਾ ਹੋਰ ਵੀ ਬਹੁਤ ਸਾਰੇ ਇਹੋ ਜਿਹੇ ਸੋਸ਼ਲ ਮੀਡੀਆ ਤੇ ਪਲੇਟਫਾਰਮ ਹੈਗੇ ਨੇ ਜਿਹੜੇ ਕਿ ਲੋਕ ਉਹਦੇ 'ਤੇ ਕੰਮ ਕਰਦੇ ਪਏ ਨੇ ਤੇ ਘਰੇ ਬੈਠ ਕੇ ਮਹੀਨੇ ਦੇ ਨਾ ਮਤਲਬ ਲੱਖਾਂ ਰੁਪਏ ਕਮਾ ਰਹੇ ਨੇ ਤੇ ਲੱਖਾਂ ਤੋਂ ਵੱਧ ਵੀ ਕਮਾਉਂਦੇ ਪਏ ਨੇ। ਸੋ ਇਹ ਕੰਮ ਤੁਸੀਂ ਵੀ ਕਰ ਸਕਦੇ ਹੋ, ਤੁਸੀਂ ਵੀ ਸੋਸ਼ਲ ਮੀਡੀਆ ਤੋਂ ਲੱਖਾਂ ਰੁਪਇਆ ਤੁਸੀਂ ਕਮਾ ਸਕਦੇ ਹੋ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪ੍ਰੋਪਰਲੀ ਸਹੀ ਤਰੀਕੇ ਨਾਲ ਦੱਸੂਗਾ ਕਿ ਮਤਲਬ ਤੁਸੀਂ ਸੋਸ਼ਲ ਮੀਡੀਆ ਨੂੰ ਸਹੀ ਤਰੀਕੇ ਨਾਲ ਵਰਤ ਕੇ ਤੁਸੀਂ ਕਿਵੇਂ ਤੁਸੀਂ ਕਰੋੜ ਰੁਪਈਆ ਕਮਾ ਸਕਦੇ ਹੋ। ਇਹ ਮੈਂ ਮਜ਼ਾਕ ਨਹੀਂ ਕਰਦਾ ਪਿਆ, ਮੈਂ ਸੱਚੀ ਗੱਲ ਕਹਿੰਦਾ ਪਿਆ ਤੁਹਾਨੂੰ। ਸੋਸ਼ਲ ਮੀਡੀਆ ਤੋਂ ਜਿੰਨਾ ਪੈਸਾ ਸੋਸ਼ਲ ਮੀਡੀਆ ਤੇ ਹੋਆ ਨਾ, ਉਨਾ ਪੈਸਾ ਤੁਸੀਂ ਕਿਤੇ ਨਹੀਂ ਕਮਾ ਸਕਦੇ, ਕਿਤੇ ਵੀ ਨਹੀਂ। ਦੇਖੋ, ਜੇ ਤੁਸੀਂ ਸੋਸ਼ਲ ਮੀਡੀਆ ਤੇ ਕੰਮ ਕਰਦੇ ਹੋ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈਗੀ। ਸਿਰਫ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਸਿਰਫ ਇੱਕ ਮੋਬਾਈਲ ਫੋਨ, ਲੈਪਟਾਪ ਜਾਂ ਫਿਰ ਕੰਪਿਊਟਰ ਤੋਂ ਕੰਮ ਕਰਕੇ ਹੀ ਤੁਸੀਂ ਲੱਖਾਂ ਰੁਪਏ ਤੁਸੀਂ ਕਮਾ ਸਕਦੇ ਹੋ। ਦੇਖੋ, ਇਹਦੇ ਵਾਸਤੇ ਦੇਖੋ, ਜੇਕਰ ਤੁਸੀਂ ਸੋਸ਼ਲ ਮੀਡੀਆ ਤੋਂ ਤੁਸੀਂ ਪੈਸਾ ਕਮਾਉਣਾ ਨਾ, ਇਹਦੇ ਵਾਸਤੇ ਯਾਰ ਕਿਸੇ ਵੀ ਡਿਗਰੀ ਦੀ ਲੋੜ ਨਹੀਂ ਹੈਗੀ ਤੁਹਾਨੂੰ, ਕਿਸੇ ਵੀ ਡਿਗਰੀ ਦੀ ਲੋੜ ਨਹੀਂ ਹੈਗੀ। ਜੇ ਮੰਨ ਕੇ ਚੱਲੋ ਤੁਸੀਂ ਕੋਈ ਸਰਕਾਰੀ ਨੌਕਰੀ ਕਰਨੀ ਆ ਜਾਂ ਵੱਡੀ ਵੱਡੀ ਕੰਪਨੀ ਦੇ ਵਿੱਚ ਤੁਸੀਂ ਨੌਕਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਪ੍ਰਾਈਵੇਟ ਆ ਜਾਂ ਫਿਰ ਉਹ ਗੌਰਮੈਂਟ ਆ, ਹਰ ਇੱਕ ਬੰਦਾ ਕਹਿੰਦਾ ਵਾ, ਉਹ ਵੀ ਕਹਿੰਦਾ ਵੀ ਤੁਹਾਡੀ ਯਾਰ ਕੁਆਲੀਫਿਕੇਸ਼ਨ ਕੀ ਆ, ਵੀ ਤੁਹਾਨੂੰ ਆਉਂਦਾ ਕੀ ਆ, ਤੁਸੀਂ +2 ਪਾਸ ਹੋ, ਗ੍ਰੈਜੂਏਸ਼ਨ ਹੋ, MA ਆ ਜਾਂ PhD ਆ, ਹਨਾ। ਉਹ ਇਹ ਚੀਜ਼ ਪੁੱਛਦਾ ਵੀ ਤੁਹਾਡੀ ਗ੍ਰੈਜੂਏਸ਼ਨ ਹੈਗੀ ਆ ਜਾਂ ਨਹੀਂ ਹੈਗੀ, ਤੁਹਾਡੀ PhD ਹੈਗੀ ਆ ਜਾਂ ਨਹੀਂ ਹੈਗੀ, ਤਾਂ ਤੁਹਾਨੂੰ ਸਰਕਾਰੀ ਨੌਕਰੀ ਮਿਲੂਗੀ। ਇਹਦੇ ਵਿੱਚ ਤਾਂ ਕੋਈ ਵੀ ਕੁਆਲੀਫਿਕੇਸ਼ਨ ਨਹੀਂ ਹੈਗੀ।
ਜਿਹੜਾ ਸੋਸ਼ਲ ਮੀਡੀਆ ਨਾ, ਜੇ ਤੁਸੀਂ ਸੋਸ਼ਲ ਮੀਡੀਆ ਤੋਂ ਪੈਸਾ ਕਮਾਉਣਾ ਚਾਹੁੰਦੇ ਹੋ, ਇਹਦੇ ਵਾਸਤੇ ਤਾਂ ਕੁਛ ਵੀ ਨਹੀਂ ਚਾਹੀਦਾ ਤੁਹਾਨੂੰ। ਚਾਹੇ ਤੁਸੀਂ ਅਨਪੜ੍ਹ ਹੋ ਨਾ, ਤੁਹਾਨੂੰ ਕੁਛ ਵੀ ਨਹੀਂ ਹੁੰਦਾ ਹੈਗਾ, ਤੁਸੀਂ ਤਾਂ ਵੀ ਕਮਾ ਸਕਦੇ ਹੋ। ਤੁਹਾਡੀ ਕੁਆਲੀਫਿਕੇਸ਼ਨ ਜ਼ੀਰੋ ਆ, ਤਾਂ ਵੀ ਤੁਸੀਂ ਹੀਰੋ ਬਣ ਜਾਓਗੇ। ਜੇ ਗੌਰਮੈਂਟ ਜੋਬ ਕਰਨੀ ਆ, ਉਹਦੇ ਵਾਸਤੇ ਘੱਟੋ ਘੱਟ ਤੁਸੀਂ ਪਲੱਸ 2 ਦਾ ਪਾਸ ਹੋਣੇ ਚਾਹੀਦੇ ਹੋ। ਕਿਉਂ ਨਾ ਆਪਾਂ, ਜੇ ਤੁਸੀਂ ਉਹ ਕੰਮ ਨਹੀਂ ਕਰ ਸਕਦੇ ਹੈਗੇ, ਸਰਕਾਰੀ ਨੌਕਰੀ ਨਹੀਂ ਲੈ ਸਕਦੇ ਹੈਗੇ, ਹਰ ਇੱਕ ਬੰਦੇ ਦੀ ਕਿਸਮਤ ਦੇ ਵਿੱਚ ਨਹੀਂ ਹੁੰਦੀ ਹੈਗੀ, ਪਰ ਜੇ ਤੁਹਾਡੇ ਕੋਲ ਕੁਆਲੀਫਿਕੇਸ਼ਨ ਨਹੀਂ ਹੈਗੀ, ਤੁਸੀਂ ਆਹ ਕੰਮ ਤਾਂ ਕਰ ਹੀ ਸਕਦੇ ਹੋ ਜਿਹੜਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਇਹ ਤੁਸੀਂ ਮੇਰੇ ਦੱਸੇ ਮੁਤਾਬਿਕ ਸਹੀ ਤਰੀਕੇ ਨਾਲ ਤੁਸੀਂ ਕੰਮ ਕਰੋਗੇ ਨਾ, ਮੈਂ ਤੁਹਾਨੂੰ ਗਰੰਟੀ ਦਿੰਦਾ, ਤੁਸੀਂ ਜਿੰਨਾ ਪੈਸਾ ਚਾਹੋਗੇ, ਜਿੰਨਾ ਪੈਸਾ ਤੁਸੀਂ ਚਾਹੋਗੇ ਨਾ, ਤੁਸੀਂ ਉਨਾ ਪੈਸਾ ਤੁਸੀਂ ਕਮਾ ਸਕਦੇ ਹੋ। ਤੁਸੀਂ ਨਾ ਕਦੇ ਜ਼ਿੰਦਗੀ 'ਚ ਇਹ ਚੀਜ਼ ਸੋਚੀ ਵੀ ਨਹੀਂ ਹੋਣੀ ਵੀ ਯਾਰ ਮੈਂ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਅਮੀਰ ਹੋ ਸਕਦਾ, ਮੈਂ ਕਰੋੜਪਤੀ ਬਣ ਸਕਦਾ। ਇਹ ਮੈਂ ਤੁਹਾਨੂੰ ਗਰੰਟੀ ਦਿੰਦਾ, 101% ਲਿਖ ਕੇ ਦਿੰਦਾ, ਜਿੰਨਾ ਪੈਸਾ ਤੁਸੀਂ ਸੋਚਿਆ ਨਹੀਂ ਨਾ ਜ਼ਿੰਦਗੀ ਦੇ ਵਿੱਚ, ਤੁਸੀਂ ਉਨਾ ਪੈਸਾ ਤੁਸੀਂ ਇੱਥੋਂ ਕਮਾ ਲਓਗੇ। ਜਿਹੜਾ ਸੋਸ਼ਲ ਮੀਡੀਆ ਨਾ, ਸੋਸ਼ਲ ਮੀਡੀਆ ਇਹ ਪੈਸਿਆਂ ਦਾ ਦਰਖਤ ਆ, ਦਰਖਤ ਨੋਟਾਂ ਦਾ ਦਰਖਤ ਆ, ਉਹ ਵੀ ਡਾਲਰਾਂ ਦਾ। ਜਿੰਨੇ ਚਾਹੋ ਤੁਸੀਂ ਘਰੇ ਬੈਠ ਕੇ ਉਨੇ ਡਾਲਰ ਤੁਸੀਂ ਕਮਾ ਸਕਦੇ ਹੋ। ਉਹ ਵੀ ਤੁਸੀਂ ਘਰੇ ਬੈਠ ਕੇ, ਤੁਸੀਂ ਚਾਹੇ ਕੰਮ ਕਰਕੇ ਸੋ ਜਾਓ ਤਾਂ ਵੀ ਤੁਹਾਡੇ ਪੈਸੇ ਬਣਦੇ ਰਹਿਣਗੇ, ਕੰਮ ਕਰੋਗੇ ਤਾਂ ਵੀ ਪੈਸੇ ਬਣਦੇ ਰਹਿਣਗੇ। ਤੇ ਇਹ ਜਿਹੜਾ ਪੈਸਾ ਤੁਹਾਨੂੰ ਮਿਲਣਾ ਜੀ, ਇਹ ਸਾਰਾ ਪੈਸਾ ਤੁਹਾਨੂੰ ਸਾਰੀ ਜ਼ਿੰਦਗੀ ਲਈ ਮਿਲਣਾ, ਸਾਰੀ ਜ਼ਿੰਦਗੀ ਲਈ। ਇਹ ਨਹੀਂ ਹੈਗਾ ਵੀ 2 ਮਹੀਨੇ, 3 ਮਹੀਨੇ, 4 ਮਹੀਨੇ ਜਾਂ 5 ਸਾਲ ਜਾਂ 10 ਸਾਲ, ਲਾਈਫ ਟਾਈਮ ਤੱਕ ਤੁਹਾਨੂੰ ਮਿਲੇਗਾ। ਜਦੋਂ ਤੁਸੀਂ ਦੁਨੀਆ 'ਤੇ ਹੈਗੇ ਹੋ, ਜਦੋਂ ਤੱਕ ਤੁਸੀਂ ਦੁਨੀਆ 'ਤੇ ਹੈਗੇ ਹੋ ਉਦੋਂ ਵੀ ਤੁਹਾਨੂੰ ਮਿਲਣਾ, ਜਦੋਂ ਤੁਸੀਂ ਦੁਨੀਆ ਤੋਂ ਚਲੇ ਗਏ ਉਦੋਂ ਵੀ ਤੁਹਾਨੂੰ ਪੈਸਾ ਇਹ ਮਿਲਣਾ ਹੀ ਮਿਲਣਾ ਵਾ। ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਲਓ, ਸਾਰੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਵਾਂ ਵੀ ਤੁਸੀਂ YouTube 'ਤੇ ਕਿਵੇਂ ਕੰਮ ਕਰਨਾ, Facebook 'ਤੇ ਕਿਵੇਂ ਕੰਮ ਕਰਨਾ, Instagram 'ਤੇ ਤੁਸੀਂ ਕੰਮ ਕਰਨਾ ਵਾ। ਇਹ ਮੈਂ ਤੁਹਾਨੂੰ ਸਿਰਫ ਤਿੰਨ ਚੀਜ਼ਾਂ ਬਾਰੇ ਹੀ ਦੱਸ ਰਿਹਾ, ਹਜੇ ਤਿੰਨ ਚੀਜ਼ਾਂ ਬਾਰੇ ਹੀ ਦੱਸਦਾ। ਜੇ ਤੁਸੀਂ ਤਿੰਨ ਚੀਜ਼ਾਂ 'ਤੇ ਵੀ ਤੁਸੀਂ ਕੰਮ ਕਰਨਾ ਸ਼ੁਰੂ ਕਰ ਦੋਗੇ ਨਾ, ਤਾਂ ਵੀ ਤੁਸੀਂ ਕਰੋੜ ਰੁਪਈਆ ਕਮਾਉਣਾ ਸ਼ੁਰੂ ਕਰ ਦੋਗੇ। ਦੇਖੋ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਮੈਂ ਆਪਣੇ ਜਿਵੇਂ ਹਰ ਇੱਕ ਚੈਨਲ ਜਦੋਂ ਤੁਸੀਂ ਆਪਣਾ YouTube channel ਬਣਾ ਲੈਣਾ। YouTube ਤਾਂ ਦੇਖੋ ਜੀ ਹਰ ਇੱਕ ਕੋਈ ਦੇਖਦਾ ਹੀ ਆ, ਜਿਹੜੀ ਵੀਡੀਓ ਤੁਸੀਂ ਦੇਖਦੇ ਹੋ ਉਹ YouTube 'ਤੇ ਦੇਖਦੇ ਹੋ। ਹੁਣ ਮੇਰੀ ਵੀਡੀਓ ਦੇਖਦੇ ਪਏ ਹੋ ਤੁਸੀਂ, ਹੁਣ ਵੀ ਤੁਸੀਂ YouTube 'ਤੇ ਹੀ ਦੇਖਦੇ ਪਏ ਹੋ। YouTube ਹਰ ਇੱਕ ਕੋਈ ਬੰਦਾ ਚਲਾਉਂਦਾ ਵਾ। Facebook ਵੀ ਅੱਜ ਦੇ ਸਮੇਂ ਦੇ ਵਿੱਚ Facebook ਵੀ ਸਾਰਿਆਂ ਨਾਲੋਂ ਵੱਧ ਦੇਖੀ ਜਾ ਰਹੀ ਹੈ। ਤੇ ਉਸ ਤੋਂ ਬਾਅਦ Instagram ਦੀ ਲਾ ਲਓ ਆਪਾਂ ਗੱਲ ਕਰੀਏ, ਆਪਾਂ Instagram ਵੀ ਹਰ ਇੱਕ ਕੋਈ ਚਲਾਉਂਦਾ ਵਾ, Facebook ਵੀ ਚਲਾਉਂਦਾ, YouTube ਵੀ ਚਲਾਉਂਦਾ। ਆਪਾਂ ਬਸ ਆਹ ਤਿੰਨ ਪਲੇਟਫਾਰਮਾਂ 'ਤੇ ਹੀ ਕੰਮ ਕਰਨਾ ਵਾ। ਐ ਤਾਂ ਜੇ ਆਪਾਂ ਦੇਖੀਏ ਨਾ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਕੰਮ ਆ, ਬਹੁਤ ਹੀ ਜ਼ਿਆਦਾ ਕੰਮ ਆ। ਦੇਖੋ ਸੋਸ਼ਲ ਮੀਡੀਆ 'ਤੇ ਜਿਵੇਂ ਮੋਜ ਐਪਲੀਕੇਸ਼ਨ ਹੈਗੀ ਉਹ ਹੈਗੀ ਆ, ਉਹ 'ਤੇ ਵੀ ਲੋਕ ਕਮਾ ਰਹੇ ਨੇ ਪੈਸੇ, ਹੈ ਨਾ। ਇੱਕ ਸ਼ੇਅਰ ਚੈਟ ਹੈਗੀ ਆ, ਲੋਕ ਉਹ ਤੋਂ ਵੀ ਪੈਸਾ ਕਮਾ ਰਹੇ ਨੇ, WhatsApp ਤੋਂ ਵੀ ਕਮਾ ਰਹੇ ਨੇ। ਬਹੁਤ ਸਾਰੀ ਐਪਲੀਕੇਸ਼ਨ ਆਲੇ। ਹੁਣ ਮੈਂ ਜੇ ਤੁਹਾਨੂੰ ਦੱਸੀ ਜਾਊਂਗਾ ਨਾ, ਤੁਹਾਨੂੰ ਮਤਲਬ ਸਮਝ ਨਹੀਂ ਆਉਣੀ ਹੈਗੀ। ਸੋ ਇਸ ਕਰਕੇ ਮੈਂ ਤੁਹਾਨੂੰ ਆਹ ਤਿੰਨ ਚੀਜ਼ਾਂ ਬਾਰੇ ਹੀ ਦੱਸ ਰਿਹਾ ਵਾਂ। ਆਹ ਹੈਗੀਆਂ ਸਭ ਤੋਂ ਸੌਖੀਆਂ ਨੇ ਤੇ ਤੁਸੀਂ ਚਲਾ ਵੀ ਰਹੇ ਹੋ, ਤੇ ਇਹਦੇ 'ਤੇ ਕੰਮ ਕਿਵੇਂ ਕਰਨਾ ਇਹਨਾਂ 'ਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ। ਦੇਖੋ ਜੇ ਤੁਸੀਂ YouTube, Facebook, Instagram, ਤੁਸੀਂ ਅਗਰ ਆਹ ਤਿੰਨ ਚੀਜ਼ਾਂ ਤੋਂ ਤੁਸੀਂ ਪੈਸੇ ਕਮਾਉਣੇ ਨਾ, ਸਭ ਤੋਂ ਪਹਿਲਾਂ ਤੁਹਾਡੇ ਅੰਦਰ ਕੀ ਹੋਣਾ ਚਾਹੀਦਾ? ਕੁਆਲੀਫਿਕੇਸ਼ਨ ਦੀ ਲੋੜ ਨਹੀਂ ਹੈਗੀ ਆਪਾਂ ਨੂੰ, ਠੀਕ ਆ। ਤੁਹਾਡੇ ਅੰਦਰ ਕੀ ਆ? ਤੁਹਾਡੇ ਅੰਦਰ ਮਤਲਬ ਵੀ ਇੱਕ ਕਾਬਲੀਅਤ ਚਾਹੀਦੀ ਹੈ, ਇੱਕ ਜਨੂੰਨ ਚਾਹੀਦਾ ਵਾ ਤੁਹਾਡੇ ਅੰਦਰ। ਤੁਸੀਂ ਬਸ ਇਸ 'ਤੇ ਕੰਮ ਕਰਦੇ ਰਹਿਣਾ, ਕਰਦੇ ਰਹਿਣਾ ਤੁਸੀਂ ਕੰਮ ਇੱਥੇ। ਤੁਸੀਂ ਇਹ ਨਹੀਂ ਕਹਿਣਾ ਵੀ ਯਾਰ ਮੇਰੀ ਵੀਡੀਓ ਵਾਇਰਲ ਨਹੀਂ ਹੋ ਰਹੀ, ਮੈਨੂੰ ਪੈਸੇ ਨਹੀਂ ਆਉਣੇ ਸ਼ੁਰੂ ਹੋਏ ਹੈਗੇ, ਹੁਣ ਮੈਂ ਕੀ ਕਰਾਂ, ਮੈਂ ਥੱਕ ਗਿਆ, ਮੈਂ ਨਹੀਂ ਹੁਣ ਇੱਥੇ ਕੰਮ ਕਰਨਾ। ਇਹ ਚੀਜ਼ ਨਹੀਂ ਤੁਸੀਂ ਕਰਨਾ, ਯਾਨੀ ਕਿ ਡੀਮੋਟੀਵੇਟ ਨਹੀਂ ਤੁਸੀਂ ਹੋਣਾ ਹੈਗਾ। ਹਮੇਸ਼ਾ ਤੁਸੀਂ ਮੋਟੀਵੇਟ ਰਹਿਣ ਦੀ ਕੋਸ਼ਿਸ਼ ਕਰਨੀ ਆ। ਤੁਸੀਂ ਇਹ ਸੋਚੋ ਵੀ ਯਾਰ ਇਹ ਤੋਂ ਮੈਂ ਪੈਸੇ ਕਮਾਉਣੇ ਹੀ ਕਮਾਉਣੇ ਆ, ਜੋ ਮਰਜ਼ੀ ਹੋ ਜੇ।
ਤੁਸੀਂ ਜਦੋਂ ਇੱਕ ਵਾਰੀ ਚੀਜ਼ ਤੁਸੀਂ ਇੱਥੇ ਕਰਨ ਲੱਗ ਗਏ ਨਾ, ਤਾਂ ਤੁਹਾਡੀ ਜਿਹੜੀ ਮਿਹਨਤ ਆ, ਤੁਸੀਂ ਜਿੰਨੀ ਮਿਹਨਤ ਕਰੋਗੇ ਨਾ, ਤੁਹਾਡੀ ਮਿਹਨਤ ਦਾ ਫਲ ਤੁਹਾਨੂੰ ਮਿਲਣਾ ਹੀ ਮਿਲਣਾ ਵਾ। ਕਹਿੰਦੇ ਰੱਬ ਦੇ ਘਰ ਦੇਰ ਹੈਗੀ ਆ, ਅੰਧੇਰ ਨਹੀਂ ਹੈਗਾ। ਜੇ ਤੁਹਾਡੀ ਮਿਹਨਤ ਜਿਹੜੀ ਤੁਸੀਂ ਕਰੋਗੇ ਨਾ, ਇਹਦਾ ਫਲ ਤੁਹਾਨੂੰ ਇੱਕ ਨਾ ਇੱਕ ਦਿਨ ਤੁਹਾਨੂੰ ਜ਼ਰੂਰ ਮਿਲੇਗਾ ਹੀ ਮਿਲੇਗਾ। ਦੇਖੋ ਯਾਰ, ਇਹਦੇ ਵਾਸਤੇ ਨਾ ਆਪਾਂ ਨੂੰ ਕੋਈ ਕੁਆਲੀਫਿਕੇਸ਼ਨ ਦੀ ਜ਼ਰੂਰਤ ਨਹੀਂ ਹੈਗੀ ਜੀ। ਬਸ ਕੀ ਆ, ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ ਕੰਮ ਕਰਨ ਦਾ। ਜਿਹੜੀ ਤੁਸੀਂ ਵੀਡੀਓ ਸ਼ੂਟ ਕਰਨੀ ਆ, ਮੈਂ ਤੁਹਾਨੂੰ ਇਹ ਵੀ ਦੱਸਦਾ ਵਾਂ, ਆਪਣੀ ਚੈਨਲ ਦੇ ਉੱਤੇ, ਮੇਰੇ ਚੈਨਲ 'ਤੇ ਜਾ ਕੇ ਦੇਖੋ, ਮੈਂ ਕਿੰਨੀਆਂ ਵੀਡੀਓ ਇੱਦਾਂ ਦੀਆਂ ਬਣਾਈਆਂ ਹੋਈਆਂ ਨੇ ਵੀ ਮਤਲਬ ਤੁਸੀਂ ਕਿਹੜੇ ਕਿਹੜੇ ਤਰੀਕੇ ਨਾਲ ਤੁਸੀਂ YouTube ਤੋਂ, Facebook ਤੋਂ, Instagram ਤੋਂ ਤੁਸੀਂ ਪੈਸਾ ਕਮਾ ਸਕਦੇ ਹੋ। ਇਹਦੇ ਤੋਂ ਲੋਕੀ ਲੱਖਾਂ ਰੁਪਈਆ ਕਮਾ ਰਹੇ ਨੇ, ਕਰੋੜਾਂ ਰੁਪਈਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਨਾ ਜੀ ਇਹੀ ਚੀਜ਼ਾਂ ਦਾ ਕੰਮ ਰਹਿ ਜਾਣਾ, ਇਹੀ ਚੀਜ਼ਾਂ ਦਾ। ਜੇ ਤੁਸੀਂ ਹੁਣੇ ਕੰਮ ਸ਼ੁਰੂ ਕਰ ਦੋਗੇ, ਤੁਸੀਂ ਸੋਚੋਗੇ ਵੀ ਯਾਰ ਨਹੀਂ ਮੈਂ ਕੱਲ੍ਹ ਕਰੂੰਗਾ, ਪਰਸੋਂ ਕਰੂੰਗਾ, ਕੱਲ੍ਹ ਵੀ ਲੰਘ ਜਾਂਦੀ, ਪਰਸੋਂ ਵੀ ਲੰਘ ਜਾਂਦੀ, ਇੱਦਾਂ ਕਰਦੇ ਕਰਦੇ ਤੁਸੀਂ ਸਾਲਾਂ ਦੇ ਸਾਲ ਕੱਢਤੇ। ਤੁਸੀਂ ਅੱਜ ਹੀ ਇਸ 'ਤੇ ਕੰਮ ਸ਼ੁਰੂ ਕਰ ਦਿਓ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੇਖਿਓ, ਇਹ 2024 ਚੱਲਦਾ ਨਾ, 2024 ਚੱਲਦਾ ਪਿਆ, 2026 ਤੱਕ, ਜਦੋਂ ਤੱਕ ਤੁਸੀਂ 2026 ਦੇ ਅੰਦਰ ਐਂਟਰ ਕਰੋਗੇ ਨਾ, ਤਾਂ ਮੰਨ ਕੇ ਚੱਲੋ ਤੁਸੀਂ ਲੱਖਪਤੀ ਹੋਵੋਗੇ, ਲੱਖਪਤੀ ਜਾਂ ਕਰੋੜਪਤੀ ਪੱਕੇ ਹੋਵੋਗੇ। ਤੁਹਾਨੂੰ ਮੈਂ ਗਰੰਟੀ ਦਿੰਦਾ ਇਸ ਗੱਲ ਦੀ 101%। ਜੇ ਤੁਸੀਂ ਅੱਜ ਹੀ ਕੰਮ ਕਰੋਗੇ, ਜੇ ਤੁਸੀਂ ਸੋਚੋਗੇ ਨਾ ਯਾਰ 2025 ਦੇ ਵਿੱਚ ਕੰਮ ਕਰੂੰਗਾ ਮੈਂ, ਫਿਰ ਇੱਕ ਸਾਲ ਦੇ ਵਿੱਚ ਤੁਸੀਂ ਲੱਖਪਤੀ ਨਹੀਂ ਬਣ ਸਕਦੇ ਹੈਗੇ। ਜਿਹੜੇ ਤੁਸੀਂ ਆ 5-6 ਮਹੀਨੇ ਦੀ ਮਿਹਨਤ ਕਰੋਗੇ ਨਾ ਜੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਫਾਇਦਾ ਦੇ ਕੇ ਜਾਊਗੀ। ਕਈ ਬੰਦੇ ਤਾਂ ਦੇਖੋ ਛੇਤੀ ਵਾਇਰਲ ਹੋ ਜਾਂਦੇ ਨੇ, ਉਹ ਕਈ ਬੰਦੇ ਐਂ ਹੋ ਜਾਂਦੇ 5-6 ਮਹੀਨੇ ਤਾਂ ਦੇਖੋ ਨੋਰਮਲੀ ਜਿੱਥੋਂ ਤੱਕ ਮੇਰਾ ਐਕਸਪੀਰੀਅੰਸ ਆ ਜੀ, 5 ਤੋਂ 6 ਮਹੀਨੇ ਤੁਹਾਨੂੰ ਗਰੋ ਹੋਣ ਦੇ ਵਿੱਚ ਲੱਗ ਹੀ ਜਾਂਦੇ ਆ। ਉਹ ਵੀ ਤਾਂ ਜੇ ਤੁਸੀਂ ਮਿਹਨਤ ਕਰਦੇ ਰਹੋਗੇ। ਜੇ ਤੁਸੀਂ ਮਿਹਨਤ ਨਹੀਂ ਕਰੋਗੇ ਤਾਂ ਇਹ ਚੀਜ਼ ਤੁਹਾਡੇ ਸਾਲ ਤੱਕ ਚੱਲ ਜੂਗੀ। ਜੇ ਤੁਸੀਂ ਲਗਾਤਾਰ 5 ਤੋਂ 6 ਮਹੀਨੇ, 5 ਤੋਂ 6 ਮਹੀਨੇ ਮੈਂ ਜ਼ਿਆਦਾ ਕਹਿ ਰਿਹਾ, ਮੈਂ ਵੈਸੇ 90 ਦਿਨ ਕਹਿਣਾ, 90 ਦਿਨ ਵੀ ਤੁਸੀਂ ਮਿਹਨਤ ਕਰ ਲਈ ਨਾ, ਆਹ ਜਿਹੜੇ ਤੁਸੀਂ 5 ਤੋਂ 6 ਮਹੀਨੇ ਜਾਂ 90 ਦਿਨ ਕੱਢ ਕੇ ਮਿਹਨਤ ਕਰ ਲਈ, ਅੱਗੇ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਮੰਨ ਕੇ ਚੱਲੋ ਤੁਹਾਨੂੰ ਇਹ ਚੀਜ਼ ਬਹੁਤ ਹੀ ਜ਼ਿਆਦਾ, ਬਹੁਤ ਜ਼ਿਆਦਾ ਬੈਨੀਫਿਟ ਦੇ ਕੇ ਜਾਵੇਗੀ। ਕਿਉਂਕਿ ਦੇਖੋ ਮੰਨ ਕੇ ਚੱਲੋ ਯਾਰ ਤੁਸੀਂ 5-6 ਮਹੀਨੇ ਮਿਹਨਤ ਕੀਤੀ, ਦਿਨ ਰਾਤ ਇੱਕ ਕਰਤਾ, ਤੁਸੀਂ ਬਹੁਤ ਜ਼ਿਆਦਾ ਮਿਹਨਤ ਕੀਤੀ, ਬਟ ਤੁਹਾਨੂੰ 5-6 ਦਿਨ ਦੇ ਵਿੱਚ ਕੋਈ ਅਰਨਿੰਗ ਨਹੀਂ ਹੋਈ, ਤੁਹਾਨੂੰ ਅਰਨਿੰਗ ਹੋਈ ਹੈ 0, 0 ਰੁਪਈਆ ਆਇਆ। ਪਰ 5-6 ਮਹੀਨੇ ਬਾਅਦ ਜਿਹੜੀ ਤੁਹਾਡੀ ਕਮਾਈ ਆਊਗੀ ਨਾ ਇੱਕ ਮਹੀਨੇ ਦੀ, ਇੱਕ ਮਹੀਨੇ ਦੀ 1 ਲੱਖ, 1 ਲੱਖ ਰੁਪਈਆ ਆਊਗੀ ਘੱਟੋ ਘੱਟ ਕਹਿ ਰਿਹਾ 5-6 ਮਹੀਨੇ ਬਾਅਦ। ਜੇ ਮੰਨ ਕੇ ਚਲੋ 5 ਮਹੀਨੇ ਲੱਗਦੇ ਆ, ਤੁਹਾਡੀ ਮਹੀਨੇ ਦੀ ਕਮਾਈ 20,000 ਰੁਪਈਆ ਹੋਊਗੀ। 20,000, 5 ਦੂਣੀ 10, 1 ਲੱਖ ਰੁਪਈਆ ਹੋ ਗਿਆ ਨੋਰਮਲੀ। 20,000 ਰੁਪਈਆ ਥੋੜ੍ਹਾ ਤੇ ਪਰ ਜਿਹੜੀ 6ਵੇਂ ਮਹੀਨੇ ਕਮਾਈ ਆਊਗੀ, 7ਵੇਂ ਮਹੀਨੇ ਆਊਗੀ, ਉਹ 1 ਲੱਖ ਨਹੀਂ, 1 ਲੱਖ ਤੋਂ ਵੱਧ ਆਊਗੀ। ਅੱਜ ਦੇ ਸਮੇਂ ਦੇ ਵਿੱਚ ਨਾ ਤੁਸੀਂ ਖੁਦ ਸੋਚ ਲਓ, ਤੁਸੀਂ ਖੁਦ ਦੇਖ ਲਓ, ਜਿਹੜਾ ਸੋਸ਼ਲ ਮੀਡੀਆ ਵਾ, ਕਈ ਲੋਕਾਂ ਨੂੰ ਇਹਨੇ ਜ਼ੀਰੋ ਤੋਂ ਹੀਰੋ ਬਣਾਤਾ ਸੋਸ਼ਲ ਮੀਡੀਆ ਨੇ। ਸੋਸ਼ਲ ਮੀਡੀਆ ਨੇ ਕਈ ਲੋਕਾਂ ਨੂੰ ਨਾ ਜ਼ੀਰੋ ਤੋਂ ਹੀਰੋ ਬਣਾਤਾ, ਜਿਨ੍ਹਾਂ ਦੇ ਪੱਲੇ ਕੁਛ ਵੀ ਨਹੀਂ ਸੀ, ਕੁਛ ਵੀ ਨਹੀਂ ਸੀ ਆਉਂਦਾ, ਉਹ ਵੀ ਅੱਜ ਦੇ ਸਮੇਂ ਦੇ ਵਿੱਚ ਸਟਾਰ ਬਣੀ ਬੈਠੇ ਨੇ। ਸਿਰਫ ਕਿਹਦੀ ਬਦੌਲਤ? ਸੋਸ਼ਲ ਮੀਡੀਆ ਦੀ ਬਦੌਲਤ।
ਬਸ ਕੀ ਆ, ਉਹਨਾਂ ਨੇ ਸੋਸ਼ਲ ਮੀਡੀਆ ਦਾ ਸਹੀ ਤਰੀਕੇ ਨਾਲ ਉਪਯੋਗ ਕੀਤਾ, ਤੁਸੀਂ ਗਲਤ ਤਰੀਕੇ ਨਾਲ ਉਪਯੋਗ ਕੀਤਾ। ਤੁਸੀਂ ਲੋਕਾਂ ਦੇ ਰੀਲਾਂ ਦੇਖਦੇ ਰਹੇ ਜਾਂ ਹੋਰ ਕੁਛ ਕਰਦੇ ਰਹੇ, ਤੇ ਉਹਨਾਂ ਨੇ ਕੀ ਕੀਤਾ, ਆਪਣੀਆਂ ਰੀਲਾਂ ਬਣਾਈਆਂ, ਆਪਣੇ ਆਪ ਨੂੰ ਵਰਤਿਆ, ਉਹਨਾਂ ਨੇ ਯੂਜ਼ ਕੀਤਾ, ਉਹਨਾਂ ਨੇ ਦਿਮਾਗ ਲਗਾਇਆ ਵੀ ਮੈਂ ਆਪਣੇ ਆਪ ਨੂੰ ਯੂਜ਼ ਕਰਦਾ ਸੋਸ਼ਲ ਮੀਡੀਆ ਦੇ ਉੱਤੇ, ਤੇ ਅੱਜ ਦੇ ਸਮੇਂ ਦੇ ਵਿੱਚ ਉਹ ਹੀਰੋ ਨੇ। ਹੀਰੋ ਪਲੱਸ ਕਮਾਈ 1 ਲੱਖ, 1 ਲੱਖ ਰੁਪਏ ਤੋਂ ਵੱਧ ਕਮਾਈ ਕਮਾ ਰਹੇ ਨੇ ਉਹ ਮਹੀਨੇ ਦੀ। ਬਹੁਤ ਸਾਰੇ ਸੋਸ਼ਲ ਮੀਡੀਆ ਦੇ ਜਿਹੜੇ ਸਟਾਰ ਬਣੇ ਹੋਏ ਨੇ, ਮੈਂ ਜਾਣਦਾ ਜਿਨ੍ਹਾਂ ਨੂੰ, ਹੈ ਨਾ, ਆਪਣੇ ਪੰਜਾਬ 'ਚੋਂ ਵੀ ਹੈਗੇ ਨੇ ਤੇ ਆਪਣੇ ਪੰਜਾਬ ਤੋਂ ਵੀ ਬਾਹਰ ਹੈਗੇ ਨੇ, ਸਾਊਥ ਵਾਲੇ ਪਾਸੇ ਦੇ ਮੇਰੇ ਰਿਲੇਟਿਵ ਵੀ ਕਾਫੀ ਹੈਗੇ ਨੇ, ਯਾਰ ਦੋਸਤ, ਜਿਹੜੇ ਅੱਜ ਦੇ ਸਮੇਂ ਦੇ ਵਿੱਚ ਨਾ 3 ਲੱਖ ਰੁਪਈਆ, 3 ਲੱਖ ਰੁਪਈਆ ਮਹੀਨੇ ਦਾ ਕਮਾ ਰਹੇ ਨੇ ਉਹ ਸਿਰਫ YouTube, Facebook, Instagram ਤੋਂ। ਇਹਦੇ ਵਿੱਚ ਬਹੁਤ ਜ਼ਿਆਦਾ ਕਮਾਈ ਆ, ਬਹੁਤ ਜ਼ਿਆਦਾ ਕਮਾਈ, ਤੁਸੀਂ ਕਦੇ ਸੋਚ ਵੀ ਨਹੀਂ ਸਕਦੇ ਹੈਗੇ। ਸੋ ਇਸ ਕਰਕੇ ਮੈਂ ਨਾ ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਮੇਰੇ ਭੈਣ ਭਰਾ ਨੇ ਮੇਰੀ ਵੀਡੀਓ ਨੂੰ ਦੇਖਦੇ ਨੇ, ਉਹਨਾਂ ਅੱਗੇ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਤੁਸੀਂ ਨਾ ਆਪਣਾ ਸਮਾਂ ਨਾ ਖਰਾਬ ਕਰੋ। ਕਹਿੰਦੇ ਕਿ ਲੰਘਿਆ ਹੋਇਆ ਸਮਾਂ ਕਦੇ ਵਾਪਸ ਨਹੀਂ ਆਉਂਦਾ ਹੈਗਾ। ਸੋ ਮੈਂ ਇਸ ਕਰਕੇ ਤੁਹਾਨੂੰ ਇਹੀ ਗੱਲ ਕਹਿਣਾ ਵੀ ਜਿਹੜਾ ਤੁਹਾਡਾ ਆਹ ਸਮਾਂ ਨਾ ਜੀ, ਇਹ ਤੁਹਾਨੂੰ ਬਾਅਦ ਚੋਂ ਨਹੀਂ ਮਿਲਣਾ ਹੈਗਾ, ਇਹ ਸਮਾਂ ਨਿਕਲ ਜਾਣਾ ਵਾ। ਸੋ ਇਸ ਕਰਕੇ ਤੁਸੀਂ ਸੋਸ਼ਲ ਮੀਡੀਆ 'ਤੇ ਤੁਸੀਂ ਐਕਟਿਵ ਹੈਗੇ ਹੋ, ਕਰਨਾ ਕੁਛ ਵੀ ਨਹੀਂ ਹੈਗਾ, ਬਹੁਤ ਸੌਖਾ ਕੰਮ ਆ। ਤੁਸੀਂ ਉਹ ਕੰਮ ਕਰਕੇ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਕਈ ਮੇਰੇ ਭੈਣ ਭਰਾਵਾਂ ਦੇ ਮੈਨੂੰ ਫੋਨ ਆਉਂਦੇ ਨੇ, ਉਹ ਕਹਿੰਦੇ ਕਿ ਵੀਰ ਜੀ ਸਾਨੂੰ ਨਾ ਪੈਸਾ ਦੀ ਬਹੁਤ ਜ਼ਿਆਦਾ ਲੋੜ ਆ, ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਤੰਗੀ ਆ। ਉਹ 10-10 ਹਜ਼ਾਰ ਰੁਪਏ ਨੂੰ ਰੋਈ ਜਾਂਦੇ ਨੇ ਵੀ ਸਾਨੂੰ 10,000 ਰੁਪਏ ਹੀ ਦੇ ਦੇ ਕੋਈ ਮਹੀਨੇ ਦਾ। ਜੇ ਤੁਸੀਂ ਇਹ 'ਤੇ ਸਹੀ ਤਰੀਕੇ ਨਾਲ ਕੰਮ ਕਰੋਗੇ ਨਾ, ਮੈਂ ਕਹਿੰਦਾ 10,000 ਨੂੰ ਗੋਲੀ ਮਾਰੋ, ਤੁਸੀਂ 10 ਲੱਖ ਰੁਪਈਆ ਕਮਾਓਗੇ। ਤੁਸੀਂ ਕਹਿਣਾ ਵੀ ਯਾਰ ਮੈਂ ਤਾਂ 10,000 ਪਿੱਛੇ ਰੋਂਦਾ ਸੀ, ਆ ਤਾਂ ਮੈਨੂੰ 10 ਲੱਖ ਰੁਪਈਆ ਮਿਲਦਾ ਪਿਆ ਵਾ। ਇਹ ਕੋਈ ਔਖਾ ਕੰਮ ਨਹੀਂ ਹੈਗਾ, ਕੋਈ ਔਖਾ ਕੰਮ ਨਹੀਂ ਹੈਗਾ। ਇਹ ਸਿਰਫ ਤੁਹਾਡੇ ਦਿਮਾਗ ਦੇ ਅੰਦਰ ਆ, ਤੁਹਾਡੇ ਦਿਮਾਗ 'ਚ ਨਾ ਇੱਕ ਚੀਜ਼ ਫਿੱਟ ਹੋਈ ਹੋਈ ਆ ਵੀ ਇਹ ਯਾਰ ਔਖਾ ਕੰਮ ਆ, ਅਸੀਂ ਪੈਸੇ ਨਹੀਂ ਕਮਾ ਸਕਦੇ, ਅਸੀਂ ਪੈਸੇ ਨਹੀਂ ਕਮਾ ਸਕਦੇ। ਆਪਣੇ ਦਿਮਾਗ ਦੇ ਵਿੱਚੋਂ ਇਹ ਕੀੜਾ ਕੱਢ ਕੇ ਬਾਹਰ ਸਿੱਟੋ। ਤੁਸੀਂ ਆਪਣੇ ਆਪ ਨੂੰ ਕਹੋ ਹਾਂ ਯਾਰ ਮੈਂ ਕਰ ਸਕਦਾ, ਮੈਂ ਅੱਗੇ ਜਾਊਂਗਾ, ਮੈਂ 10 ਲੱਖ ਰੁਪਈਆ ਕਮਾਊਂ, 20 ਲੱਖ ਰੁਪਈਆ ਕਮਾਊਂ। ਤੁਸੀਂ ਕਮਾਉਂਦੇ ਕਿਉਂ ਨਹੀਂ, ਕੰਮ ਕਿਉਂ ਨਹੀਂ ਕਰਦੇ? ਆਪਾਂ ਚਲੋ ਇਹ ਵੀ ਗੱਲ ਮੰਨ ਲੈਂਦੇ ਤੁਹਾਨੂੰ ਕੰਮ ਕੋਈ ਨਹੀਂ ਹੁੰਦਾ ਹੈਗਾ, ਕੁਛ ਵੀ ਨਹੀਂ ਹੁੰਦਾ ਹੈਗਾ। ਤੁਹਾਡੀ ਕੁਆਲੀਫਿਕੇਸ਼ਨ 'ਚ ਆਪਾਂ ਮੰਨ ਕੇ ਚੱਲੀਏ 0, ਠੀਕ ਆ, ਤੁਸੀਂ 0 ਜਾਂ ਫਿਰ 5 ਪੜ੍ਹੇ ਹੋ, ਚਲੋ ਗੋਲੀ ਮਾਰੋ ਇਹਨੂੰ, ਛੱਡੋ ਪਰਾਂ, ਇਹਦੀ ਤਾਂ ਲੋੜ ਹੀ ਨਹੀਂ ਹੈਗੀ। ਸੋਸ਼ਲ ਮੀਡੀਆ 'ਤੇ ਪੜ੍ਹਾਈ ਦੀ ਤਾਂ ਲੋੜ ਹੀ ਨਹੀਂ ਆਪਾਂ ਨੂੰ, ਹੋਰ ਕੀ ਚਾਹੀਦਾ? ਤੁਸੀਂ ਕਹਿੰਦੇ ਵੀਰ ਜੀ ਸਾਨੂੰ ਕੁਛ ਵੀ ਨਹੀਂ ਹੁੰਦਾ ਸੀ ਉਦੋਂ। ਕੋਈ ਗੱਲ ਨਹੀਂ, ਤੁਹਾਡਾ ਛੋਟਾ ਭਰਾ ਬੈਠਾ ਵਾ, ਮੇਰੇ ਚੈਨਲ 'ਤੇ ਜਾਓ, ਮੈਂ ਕਿੰਨੀਆਂ ਵੀਡੀਓ ਮੈਂ ਬਣਾ ਬਣਾ ਕੇ ਅਪਲੋਡ ਕੀਤੀਆਂ ਹੋਈਆਂ ਨੇ ਵੀ ਤੁਸੀਂ ਆਹ ਟੋਪਿਕ 'ਤੇ ਕੰਮ ਕਰ ਲਓ, ਤੁਸੀਂ ਆਹ ਟੋਪਿਕ 'ਤੇ ਕੰਮ ਕਰ ਲਓ, ਆਹ ਟੋਪਿਕ 'ਤੇ ਕੰਮ ਕਰ ਲਓ। ਤੁਹਾਨੂੰ ਮੈਂ ਕਿੰਨਾ ਗਾਈਡ ਕੀਤਾ ਵਾ। ਜਿੰਨਾ ਮੈਂ ਤੁਹਾਨੂੰ ਸਹੀ ਤਰੀਕੇ ਨਾਲ ਮੈਂ ਸਮਝਾਉਣਾ ਨਾ ਜੀ, ਤੁਹਾਨੂੰ ਇੱਦਾਂ ਦਾ ਕੋਈ ਨਹੀਂ ਦੱਸੇਗਾ, ਕਿਉਂਕਿ ਮੈਂ ਖੁਦ ਮੈਂ ਖੁਦ ਨਾ ਧੱਕੇ ਖਾ ਖਾ ਕੇ ਸਿੱਖਿਆ, ਮੈਂ ਵੱਡੇ ਵੱਡੇ ਇੰਸਟੀਚਿਊਟਾਂ ਦੇ ਵਿੱਚ ਜਾ ਕੇ ਬਹੁਤ ਸਾਰੀ ਮਹਿੰਗੀ ਮਹਿੰਗੀ ਫੀਸਾਂ ਦੇ ਕੇ ਪੜ੍ਹਿਆ ਮੈਂ। ਲੋਕ ਆਪਣੇ ਯਾਰਾਂ ਦੋਸਤਾਂ ਤੋਂ ਪੈਸੇ ਫੜ ਕੇ ਦੇ ਦੇ ਕੇ ਇੰਸਟੀਚਿਊਟਾਂ ਦੇ ਵਿੱਚ ਮੈਂ ਕਲਾਸਾਂ ਲਗਾਈਆਂ ਨੇ, ਕਦੇ ਮੁੰਬਈ, ਕਦੇ ਰਾਂਚੀ, ਕਦੇ ਬੰਗਲੌਰ, ਉੱਥੋਂ ਮੈਂ ਕੋਰਸ ਕੀਤੇ ਨੇ। ਤੇ ਮੈਂ ਤੁਹਾਨੂੰ ਫ੍ਰੀ ਦੇ ਵਿੱਚ ਨੌਲੇਜ ਦੇ ਰਿਹਾ, ਫ੍ਰੀ ਦੇ ਵਿੱਚ ਕੱਲੀ ਕੱਲੀ ਚੀਜ਼ਾਂ ਦੀ, ਤੇ ਤੁਸੀਂ ਫਿਰ ਵੀ ਨਹੀਂ ਕਰ ਸਕਦੇ। ਜਿੰਨਾ ਡੀਪਲੀ ਮੈਂ ਤੁਹਾਨੂੰ ਸਿਖਾਉਂਦਾ ਨਾ, ਕੱਲੀ ਕੱਲੀ ਚੀਜ਼ ਸਟੈਪ ਬਾਏ ਸਟੈਪ ਤੁਹਾਨੂੰ ਮੈਂ ਸਿਖਾਉਂਦਾ ਵਾਂ, ਤੁਹਾਨੂੰ ਕੋਈ ਨਹੀਂ ਸਿਖਾਊਗਾ, ਕੋਈ ਯੂਟਿਊਬਰ ਨਹੀਂ ਸਿਖਾਊਗਾ। ਯੂਟਿਊਬਰ ਨੂੰ ਤਾਂ ਛੱਡੋ, ਤੁਸੀਂ ਜਿੱਥੇ 20-25 ਹਜ਼ਾਰ ਰੁਪਏ ਦੋਗੇ ਨਾ, ਕੋਈ ਵੀ ਇੰਸਟੀਚਿਊਟ ਲੈ ਲਓ ਯਾਰ, ਕੋਈ ਵੀ ਇੰਸਟੀਚਿਊਟ ਦਿਖਾ ਦਿਓ ਮੈਨੂੰ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਤੁਹਾਨੂੰ ਬਹੁਤ ਹੀ ਡੀਪਲੀ ਤੁਹਾਨੂੰ ਸਿਖਾਉਂਦਾ ਮੇਰੇ ਵਾਂਗੂ। ਜੇ ਕੋਈ ਸਿਖਾ ਦੇ ਵੀ ਮੰਨ ਜੂਗਾ। ਜੇ ਤੁਸੀਂ ਮੇਰੇ ਚੈਨਲ ਤੋਂ ਇਹਨਾਂ ਨਾ ਸਿੱਖ ਸਕੇ ਤਾਂ ਸਮਝ ਲਓ ਤੁਸੀਂ ਕਦੇ ਸਿੱਖ ਹੀ ਨਹੀਂ ਸਕਦੇ ਕਿਤੋਂ ਵੀ। ਸੋ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਮੇਰੇ ਭੈਣ ਭਰਾ, ਮੇਰੇ ਛੋਟੇ ਵੀਰ, ਮੇਰੇ ਵੱਡੇ ਵੀਰ, ਮੇਰੀਆਂ ਛੋਟੀਆਂ ਭੈਣਾਂ, ਮੇਰੀਆਂ ਵੱਡੀਆਂ ਭੈਣਾਂ, ਹਨਾ, ਕੰਮ ਕਰਨਾ ਚਾਹੁੰਦੀਆਂ ਨੇ ਘਰੇ ਬੈਠ ਕੇ, ਤਾਂ ਪਲੀਜ਼ ਮੇਰੇ ਚੈਨਲ ਨੂੰ ਫੋਲੋ ਕਰ ਲਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮੇਰੇ ਚੈਨਲ ਤੇ ਜਾਓ, ਵੀਡੀਓ ਦੇਖੋ, ਉਸ ਤਰੀਕੇ ਨਾਲ ਤੁਸੀਂ ਜਾ ਕੇ ਤੇ ਕੰਮ ਕਰੋ ਤੇ ਤੁਸੀਂ ਵੀ ਮਹੀਨੇ ਦੇ ਲੱਖਾਂ ਰੁਪਏ ਕਮਾ ਸਕਦੇ ਹੋ। ਤੁਹਾਡੇ ਅੰਦਰ ਸਭ ਕੁਝ ਹੈਗਾ, ਤੁਹਾਡੇ ਅੰਦਰ ਉਹ ਕਾਬਲੀਅਤ ਹੈਗੀ ਆ। ਤੁਹਾਨੂੰ ਨਹੀਂ ਪਤਾ ਹੈਗਾ ਤੁਹਾਡੀ ਕਾਬਲੀਅਤ ਦਾ, ਪਰ ਮੈਨੂੰ ਇਹ ਪਤਾ ਵਾ ਤੁਹਾਡੇ ਅੰਦਰ ਉਹ ਕਾਬਲੀਅਤ ਹੈਗੀ ਆ। ਰੱਬ ਨੇ ਤੁਹਾਨੂੰ ਦੇਖਣ ਵਾਸਤੇ ਦੋ ਅੱਖਾਂ ਦੇਤੀਆਂ, ਖਾਣ ਵਾਸਤੇ ਤੁਹਾਨੂੰ ਮੂੰਹ ਦੇਤਾ, ਬੋਲਣ ਵਾਸਤੇ ਵੀ ਮੂੰਹ ਦੇਤਾ, ਸੁੰਘਣ ਵਾਸਤੇ ਤੁਹਾਨੂੰ ਨੱਕ ਦੇਤਾ, ਕੰਮ ਕਰਨ ਵਾਸਤੇ ਹੱਥ ਦੇਤੇ, ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਵਾਸਤੇ ਤੁਹਾਨੂੰ ਲੱਤਾਂ ਦੇਤੀਆਂ। ਹੋਰ ਤੁਹਾਨੂੰ ਕੀ ਚਾਹੀਦਾ? ਹੋਰ ਕੀ ਚਾਹੀਦਾ? ਇਸ ਤੋਂ ਉੱਪਰ ਤੇ ਨਹੀਂ ਨਾ। ਰੱਬ ਨੇ ਤੁਹਾਨੂੰ ਸਾਰਾ ਕੁਝ ਦੇਤਾ, ਕੁਦਰਤ ਨੇ ਸਭ ਕੁਝ ਤੁਹਾਨੂੰ ਦੇਤਾ। ਹੁਣ ਹਿੰਮਤ ਤਾਂ ਤੁਸੀਂ ਆਪ ਹੀ ਕਰਨੀ ਆ। ਰਹੀ ਗੱਲ ਗਾਈਡੈਂਸ ਦੀ, ਗਾਈਡੈਂਸ ਮੈਂ ਤੁਹਾਨੂੰ ਦੇਈ ਜਾਂਦਾ ਵਾਂ ਫ੍ਰੀ ਦੇ ਵਿੱਚ ਉਹ ਵੀ। ਜੇ ਤੁਸੀਂ ਹੁਣ ਵੀ ਕੰਮ ਨਾ ਕਰ ਸਕੇ, ਫਿਰ ਸਮਝ ਲਓ ਤੁਸੀਂ ਜ਼ਿੰਦਗੀ 'ਚ ਕੁਝ ਵੀ ਨਹੀਂ ਕਰ ਸਕਦੇ ਹੈਗੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹੂੰਗਾ ਕਿ ਪਲੀਜ਼ ਅੱਜ ਹੀ, ਜੇ ਤੁਸੀਂ ਮੇਰੀ ਵੀਡੀਓ ਹੁਣ ਦੇਖਦੇ ਪਏ ਹੋ ਨਾ, ਤਾਂ ਅੱਜ ਹੀ ਕੰਮ ਸ਼ੁਰੂ ਕਰ ਦਿਓ। ਕੋਈ ਔਖਾ ਕੰਮ ਨਹੀਂ ਹੈਗਾ, ਬਹੁਤ ਸੌਖਾ, ਬਹੁਤ ਸੌਖਾ ਕੰਮ ਆ। ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਪ੍ਰੋਬਲਮ ਆਉਂਦੀ ਪਈ ਆ ਨਾ, ਤਾਂ ਸਕਰੀਨ ਤੇ ਮੇਰਾ ਨੰਬਰ ਚੱਲਦਾ ਪਿਆ ਵਾ, ਤੁਸੀਂ ਮੈਨੂੰ ਐਨੀ ਟਾਈਮ ਤੁਸੀਂ ਮੈਨੂੰ ਕਾਲ ਕਰਕੇ ਪੁੱਛ ਸਕਦੇ ਹੋ ਕਿ ਵੀਰ ਜੀ ਮੈਨੂੰ ਇੱਥੇ ਆਹ ਪ੍ਰੋਬਲਮ ਆਉਂਦੀ ਪਈ ਆ, ਮੈਂ ਤੁਹਾਡੀ ਪ੍ਰੋਬਲਮ ਸੋਲਵ ਕਰ ਦਾਂਗਾ। ਹੋਰ ਦੱਸੋ, ਜਦੋਂ ਮਰਜ਼ੀ ਫੋਨ ਕਰ ਲਓ ਮੈਨੂੰ, 24 ਘੰਟੇ ਦੇ ਵਿੱਚ ਜਦੋਂ ਮਰਜ਼ੀ ਫੋਨ ਕਰੋ, ਮੈਂ ਤੁਹਾਡਾ ਫੋਨ ਚੱਕਣ ਲਈ ਤਿਆਰ ਹਾਂ। ਜਾਂ ਕੋਈ ਮੈਂ ਤੁਹਾਡਾ ਰਿਪਲਾਈ ਨਹੀਂ ਕਰਦਾ, ਜਾਂ ਫਿਰ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਮੈਨੂੰ ਮੈਸੇਜ ਕਰ ਦਿਓ ਫੋਲੋ ਕਰਕੇ, ਮੈਂ ਤੁਹਾਨੂੰ ਉੱਥੇ ਵੀ ਜਵਾਬ ਦੇ ਦਾਂਗਾ। ਜੇ ਤੁਹਾਨੂੰ ਕੁਛ ਵੀ ਨਹੀਂ ਹੁੰਦਾ, ਜੇ ਤੁਸੀਂ ਪੂਰੀ ਤਰ੍ਹਾਂ ਟ੍ਰੇਨਡ ਹੋਣਾ ਚਾਹੁੰਦੇ ਹੋ ਨਾ, ਮੈਂ ਬਹੁਤ ਜਲਦੀ, ਬਹੁਤ ਜਲਦੀ ਨਾ ਮੈਂ ਜਲੰਧਰ ਸ਼ਹਿਰ ਦੇ ਵਿੱਚ ਇੱਕ ਫਿਜ਼ੀਕਲ ਵਰਕਸ਼ਾਪ ਲਗਾ ਰਿਹਾ ਮੈਂ। ਜਿਵੇਂ ਕਿ ਪਹਿਲਾਂ ਮੇਰੀ ਲੁਧਿਆਣਾ ਦੇ ਵਿੱਚ ਹੋਈ ਸੀ, ਪਟਿਆਲੇ 2 ਵਾਰੀ ਹੋ ਗਈ, ਕੁਰੂਕਸ਼ੇਤਰ ਵੀ ਹੋ ਗਈ ਆ ਮੇਰੀ, ਰੋਹਤਕ ਵੀ ਹੋ ਗਈ ਆ। ਜੇ ਤੁਸੀਂ ਮੇਰੀ ਵਰਕਸ਼ਾਪ ਲਗਵਾਉਣਾ ਚਾਹੁੰਦੇ ਹੋ ਨਾ, ਤਾਂ ਸਕਰੀਨ 'ਤੇ ਮੇਰਾ ਨੰਬਰ ਸ਼ੋਅ ਹੋ ਰਿਹਾ, ਤੁਸੀਂ ਫੋਨ ਕਰਕੇ ਸਾਡੀ ਟੀਮ ਕੋਲੋਂ ਪੁੱਛ ਸਕਦੇ ਹੋ ਜਿਹੜੀ ਮੇਰੀ ਆਉਣ ਵਾਲੀ ਵਰਕਸ਼ਾਪ ਆ ਜਿਹੜੀ ਉਹ ਜਲੰਧਰ ਸ਼ਹਿਰ ਦੇ ਵਿੱਚ ਕਿਹੜੀ ਤਰੀਕ ਨੂੰ, ਕਿੰਨੇ ਵਜੇ ਤੇ ਕਿਹੜੇ ਸਥਾਨ ਦੇ ਉੱਤੇ ਹੋ ਰਹੀ ਆ।
ਕਿਉਂਕਿ ਜੇ ਤੁਸੀਂ ਉਹ ਮੇਰੀ ਵਰਕਸ਼ਾਪ ਲਗਾ ਲਓਗੇ ਨਾ ਤੁਸੀਂ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ, ਲਿਖ ਕੇ ਦਿੰਦਾ, ਤੁਹਾਡੀ ਜ਼ਿੰਦਗੀ ਬਦਲ ਜੂਗੀ। ਕਿਉਂਕਿ ਮੈਂ ਆਪਣੀ ਵਰਕਸ਼ਾਪ ਦੇ ਵਿੱਚ ਮੈਂ ਤੁਹਾਨੂੰ ਦੱਸੂਗਾ ਤੁਸੀਂ YouTube ਤੇ ਕਿਵੇਂ ਕੰਮ ਕਰਨਾ, Facebook ਤੇ ਕਿਵੇਂ ਕਰਨਾ, Instagram ਤੇ ਕੰਮ ਕਿਵੇਂ ਕਰਨਾ ਵਾ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸੂਗਾ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ ਵਾ, ਵੀਡੀਓ ਨੂੰ ਐਡਿਟ ਕਿਵੇਂ ਕਰਨਾ, ਵੀਡੀਓ ਦਾ ਥੰਬਨੇਲ ਕਿਵੇਂ ਬਣਾਉਣਾ ਵਾ। ਯਾਨੀ ਕਿ ਸੋਸ਼ਲ ਮੀਡੀਆ ਦੀ ਮੈਂ ਤੁਹਾਨੂੰ ਪੂਰੀ ਪੂਰੀ ਨੌਲੇਜ ਦਊਂਗਾ ਵੀ ਤੁਸੀਂ ਕਿਵੇਂ ਕਿਵੇਂ ਕੰਮ ਕਰਕੇ ਤੁਸੀਂ ਛੇਤੀ ਤੋਂ ਛੇਤੀ ਗਰੋ ਕਰ ਸਕੋ ਤੇ ਤੁਸੀਂ ਮਹੀਨੇ ਦੇ ਜਿੰਨੇ ਚਾਹੋ, ਜਿੰਨੇ ਤੁਸੀਂ ਚਾਹੋ, ਤੁਸੀਂ ਉਨੇ ਪੈਸੇ ਕਮਾ ਸਕਦੇ ਹੋ। ਅਗਰ ਤੁਸੀਂ ਸੀਰੀਅਸਲੀ ਸੱਚੀ ਤੁਸੀਂ ਸੋਸ਼ਲ ਮੀਡੀਆ ਤੋਂ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ, ਦਿਲੋਂ ਕੰਮ ਕਰਨਾ ਚਾਹੁੰਦੇ ਹੋ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਅੱਜ ਹੀ ਸਾਡੀ ਟੀਮ ਕੋਲੋਂ ਪੁੱਛ ਸਕਦੇ ਹੋ ਵੀ ਜਿਹੜੀ ਮੇਰੀ ਅਗਲੀ ਵਰਕਸ਼ਾਪ ਆ ਜਲੰਧਰ ਸ਼ਹਿਰ ਦੇ ਵਿੱਚ ਕਦੋਂ ਤੇ ਕਿੰਨੀ ਤਰੀਕ ਨੂੰ ਕਿਹੜੀ ਜਗ੍ਹਾ ਦੇ ਉੱਤੇ ਹੋ ਰਹੀ ਹੈ ਜੀ। ਅਗਰ ਤੁਹਾਡਾ ਫਿਰ ਵੀ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਦਿਓ ਜੀ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇਹੀ ਸੀਗਾ ਜੀ। ਸੋ ਮੈਂ ਇਸ ਕਰਕੇ ਤੁਹਾਨੂੰ ਕਹਿਣਾ ਕਿ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖਦੇ ਨੇ, ਪਲੀਜ਼ ਅੱਜ ਤੋਂ ਹੀ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿਓ ਜੀ, ਸ਼ੁਰੂ ਕਰ ਦਿਓ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼, ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਨਾ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਇਹ ਵੀਡੀਓ ਕਿੱਦਾਂ ਦੀ ਲੱਗੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਥੱਲੇ ਕਮੈਂਟ ਜ਼ਰੂਰ ਕਰਕੇ ਜਾਇਓ ਤੇ ਕਮੈਂਟ ਦੇ ਵਿੱਚ ਇੱਕ ਚੀਜ਼ ਜ਼ਰੂਰ ਲਿਖਿਓ, ਤੁਸੀਂ ਕਿਹੜੇ ਸ਼ਹਿਰ ਦੇ ਵਿੱਚ ਬੈਠ ਕੇ ਤੁਸੀਂ ਮੇਰੀ ਵੀਡੀਓ ਦੇਖਦੇ ਪਏ ਹੋ। ਤੁਸੀਂ ਲੁਧਿਆਣਾ, ਪਟਿਆਲਾ, ਜਲੰਧਰ, ਕਪੂਰਥਲਾ, ਕਿੱਥੋਂ ਤੋਂ ਵੀ ਹੈਗੇ ਤੁਸੀਂ, ਤਾਂ ਪਲੀਜ਼ ਕਮੈਂਟ ਦੇ ਵਿੱਚ ਆਪਣੀ ਜਗ੍ਹਾ ਜ਼ਰੂਰ ਦੱਸਣਾ ਤੇ ਵੀਰ ਜੀ ਅਸੀਂ ਇਸ ਜਗ੍ਹਾ ਤੋਂ ਤੁਹਾਡੀ ਵੀਡੀਓ ਦੇਖਦੇ ਪਏ ਹਾਂ। ਸੋ ਦੋਸਤੋ, ਮਿਲਦੇ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।